ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਪਹੁੰਚ ਚੁੱਕੇ ਆ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈ ਉਹਨਾਂ ਨੇ ਕੋਈ ਸੱਤ ਅੱਠ ਦੇ ਲਗਭਗ ਝੋਟੀਆਂ ਲੈ ਕੇ ਆਂਦੀਆਂ, ਸਾਰਾ ਮਾਲ ਹੀ ਹਰਿਆਣਾ ਤੋਂ ਲੈ ਕੇ ਆਂਦੇ ਆ ਜੀ, ਬਿਲਕੁਲ ਤਾਜ਼ੀਆਂ ਝੋਟੀਆਂ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ। ਹੁਣ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ ਬਾਈ ਜੀ?
ਵਧੀਆ ਵਧੀਆ ਭਾਜੀ, ਕਿਰਪਾ ਜੀ ਪਰਮਾਤਮਾ ਦੀ, ਗੁਰੂ ਰਾਮਦਾਸ ਦੀ।
ਚਲੋ ਕਿਵੇਂ ਚੱਲਦਾ ਕੰਮ ਜੀ?
ਵਧੀਆ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਜੀ।
ਚਲੋ ਟਾਈਮ ਪਾਸ ਵਿਕ ਮਾਲ ਜੀ ਪੀਲਾ?
ਹਾਂਜੀ ਹਾਂ, ਵਿਕੀ ਜਾਂਦਾ ਜੀ।
ਚਲੋ ਐਂ ਹੀ ਹੈ ਜੀ।
ਹਾਂਜੀ, ਬਹੁਤ ਪਰਮਾਤਮਾ ਦੀ ਕਿਰਪਾ ਜੀ।
ਅੱਜ ਬਾਈ ਜੀ ਫਿਰ ਕਿੰਨੀ ਆ?
ਹਾਂਜੀ ਹਾਂਜੀ ਭਾਜੀ, ਸੱਤ ਕੁ ਝੋਟੀਆਂ।
ਸੱਤ ਝੋਟੀਆਂ ਸਾਰੇ ਸੋਹਣੇ ਕੱਢ ਲੈ ਲਈਆਂ।
ਹਾਂਜੀ ਹਾਂਜੀ ਹਾਂਜੀ, ਕੱਟੀਆਂ ਦੋਂਦੀਆਂ ਚੌਗੀਆਂ ਬਸ, ਹੋਰ ਕੋਈ ਨਹੀਂ ਨਹੀਂ।
ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਹਾਂਜੀ ਤੇ ਭਾਜੀ ਦੋ ਦੰਦ ਕੱਟੀ ਜੇ,
ਹਾਂਜੀ।
ਮਗਰ ਵੀ ਕੱਟੀ ਜੇ।
ਅੱਛਾ, ਮਗਰ ਵੀ ਕੱਟੀ ਆ।
ਹਾਂਜੀ ਹਾਂਜੀ ਭਾਜੀ ਸੂਈ ਨੂੰ ਹੋ ਗਏ ਕੋਈ ਪੰਦਰਾਂ ਸੋਲਾਂ ਦਿਨ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ? ਦੁੱਧ ਇਸ ਟਾਈਮ ਕਿੰਨਾ?
ਭਾਜੀ ਦੁੱਧ ਨੌ ਕਿਲੋ, ਕਿਉਂਕਿ ਦੋ ਤਿੰਨ ਦਿਨ ਆਈਆਂ ਨਾ।
ਨੌ ਕਿਲੋ। ਲਓ ਜੀ, ਨੌ ਕਿਲੋ ਦੁੱਧ ਆ।
ਹਾਂਜੀ,
ਦੋ ਤਿੰਨ ਦਿਨ ਹੋਇਆ ਆਈਆਂ ਨੂੰ।
ਦੇਖੋ ਕੱਟੀ ਕਿੱਦਾਂ ਦੀ, ਮੁੰਡੀਆਂ ਲੱਗੀਆਂ ਭਾਜੀ, ਸਿੰਗ ਵੇਖੋ ਕਿੱਦਾਂ ਦਾ ਤੇ ਕੱਦ ਵੇਖੋ ਭਾਜੀ ਕਿੱਦਾਂ ਦਾ, ਤੇ ਥਣ ਥੁਣ ਵੇਖੋ ਕਿੱਦਾਂ, ਚਵਾਈ ਵੀ ਬਹੁਤ ਜ਼ਿਆਦਾ ਚੰਗੀ।
ਆ ਦੋ ਤਿੰਨ ਦਿਨ ਹੋਏ ਆ। ਆਵੇ ਸਿੰਘ ਵੇਖਣਾ ਜੀ। ਨਹੀਂ ਨਹੀਂ ਠੀਕ ਆ।
ਹਾਂਜੀ
ਲਓ ਜੀ ਸਿੰਘ ਤੇ ਕਰ ਸੋਹਣੀ ਝੋਟੀ ਤੇ ਵੱਡੀ ਝੋਟੀ ਆ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਜੀ ਕਰਾਂ ਦੇ
ਹਾਂਜੀ ਭਾਜੀ,
ਇਹ ਪਰਸੋਂ ਆਏ ਆ ਭਾਜੀ।
ਚੁਆ ਵਧੀਆ।
ਚਵਾ ਪੋਲਾ
ਆ ਜਾਓ ਜੀ।
ਕੱਦ ਕੁੱਦ ਭਾਜੀ ਦੋਂਦੀ ਲਾਈਦਾ।
ਠੀਕ ਆ। ਹਾਂਜੀ ਭਾਈ ਜੀ, ਬਿਲਕੁਲ ਜੀ।
ਸਫਾਈ ਸਫੂਈ ਬਹੁਤ ਜ਼ਿਆਦਾ ਵਾ। ਭਾਜੀ ਮੁੱਲ ਤੇ ਇੱਕ ਦਸ ਕਰਦੇ ਆ,
ਹਾਂਜੀ,
ਇੱਕ ਪੰਜ ਦੀ ਦੇ ਦਾਂਗੇ,
ਕਿੰਨਾ ਮਾਨਦਾਨ?
ਦੋ ਹਜ਼ਾਰ ਹੋਰ ਇੱਕ ਤਿੰਨ ਦੀ ਦੇ ਦਾਂਗੇ।
ਮਤਲਬ ਪੂਰੇ ਲੱਖ ਦੀ ਕਰ ਲਓ।
ਨਹੀਂ, ਘੱਟ ਗਿਆ ਜੀ।
ਚਲੋ ਜਾਣ ਦਿਓ ਇੱਕ ਦਿਨ,
ਚਲੋ ਇੱਕ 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 ਦੀ ਦੇ ਦਾਂਗੇ।
ਉੱਥੇ ਆ ਗਈ ਗੱਲ।
ਚਲੋ ਮੁੜ ਕੇ ਸੋਟ ਸਾਟ ਵੀ ਕਰਨੀ ਪੈਂਦੀ।
ਚਲੋ ਇਹ ਜੀ
ਹਾਂਜੀ ਭਾਜੀ ਦੋ ਦੰਦ ਕੱਟੀ ਜੇ, ਗਿਆਰਾਂ ਕਿਲੋ ਦੁੱਧ ਤਿਆਰ ਜੇ।
ਬੂਰੀ ਵਾਹ, ਕੱਦ ਬਾਈ ਜੀ, ਕੱਦ ਵੇਲੋ ਕਿੱਡਾ ਹੈ।
ਹਾਂਜੀ ਦੋਂਦੀ ਜੇ, ਕੱਦ ਵੇਖੋ, ਚਵਾਈ ਵੀ ਬਹੁਤ ਪੋਲੀ ਮੋਟੀ ਤੇ ਵੱਡੇ ਕੱਦ ਦੀ।
ਦੋ ਦੰਦ ਜੇ ਭਾਜੀ।
ਲੋ ਜੀ ਬੂਰੀ ਦੋ ਦੰਦ ਝੋਟੀ ਤੇ ਕੱਦ ਦੇਖੋ ਕਿੰਨਾ, ਗਿਆਰਾਂ ਕਿਲੋ ਦਾ ਜੀ, ਗਿਆਰਾਂ ਕਿਲੋ ਇਸ ਟਾਈਮ ਤਿਆਰ ਆ।
ਹਾਂਜੀ ਗਿਆਰਾਂ ਕਿਲੋ।
ਤੇ ਬੱਚਾ ਮਗਰ ਜੀ,
ਬੱਚਾ ਮਗਰ ਭਾਜੀ ਕੱਟੀ ਜੇ,
ਕੱਟੀ ਮਗਰ ਆ ਗਈ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ
ਕੱਟਾ ਜੀ ਮਗਰ।
ਕੱਟਾ।
ਹਾਂਜੀ
ਆ ਜਾਓ, ਕੱਟਾ ਮਗਰ ਆ ਜੀ, ਲਿਆਓ।
ਚਵਾਈ ਵੀ ਬਹੁਤ ਪੋਲੀ ਮੋਟੀ ਉੱਤੇ ਕੱਦ ਦੀ ਭਾਜੀ, ਬੇਲ ਬੂਲ ਬਹੁਤ ਲੰਬੀ,
ਠੀਕ ਆ ਬਾਈ ਜੀ। ਚਲੋ ਚਲੋ ਠੀਕ। ਨਹੀਂ ਬਹੁਤ ਸੋਹਣੀ ਝੋਟੀ ਹੈ।
ਬੜੀ ਚੰਗੀ ਝੋਟੀ ਭਾਜੀ।
ਹਾਂਜੀ।
ਭਾਜੀ ਮੁੱਲ ਤੇ ਇੱਕ ਪੰਦਰਾਂ ਕਰਦੇ ਆ, ਇੱਕ ਦਸ ਦੀ ਦੇ ਦਾਂਗੇ,
ਅੱਛਾ, ਹੋਰ ਹੋ ਜੂ ਮਾਨਤਨ।
ਹਜ਼ਾਰ ਕਰ ਦਾਂਗੇ ਹੋਰ।
ਚਲੋ ਇੱਕ ਨੌ ਦੀ।
ਹਾਂਜੀ ਹਾਂਜੀ ਇੱਕ ਨੌ ਦੀ ਦੇ ਦਾਂਗੇ।
ਚਲੋ ਠੀਕ ਆ।
ਬਹੁਤ ਚੰਗੀ ਕੱਟੀ ਭਾਜੀ, ਵੇਖੋ ਕਿੱਦਾਂ ਦੀ,
ਨਹੀਂ ਠੀਕ ਆ, ਠੀਕ ਆ।
ਹੋਰ ਹਜ਼ਾਰ ਕਰਾ ਲਓ ਕਾਂ, ਜਾਣ ਦੋ ਅੱਠ ਦੀ।
ਚਲੋ ਇੱਕ ਅੱਠ ਦੀ। ਚਲੋ
ਹਾਂਜੀ ਹਾਂਜੀ
ਹਾਂਜੀ।
ਕਿਆ ਹੈ ਜੀ?
ਦੋ ਦੰਦ ਭਾਜੀ ਝੋਟੀ ਜੇ।
ਅੱਛਾ, ਦੋ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ ਪਹਿਲਾ ਸੂਆ,
ਸਿੰਗ ਵੇਖੋ ਝੋਟੀ ਦਾ, ਦੋ ਦੰਦ ਝੋਟੀ ਹੈ ਜੀ ਤੇ ਪਹਿਲਾ ਸੂਆ, ਨੌ ਕਿਲੋ ਦੁੱਧ ਆ।
ਦੁੱਧ ਦੁੱਧ ਨੌ ਕਿਲੋ ਜੇ। ਹਾਂਜੀ
ਤਾਂ ਵੇਖੋ ਕਰੇ ਕੁਆਲਿਟੀ ਦੇਖੋ ਝੋਟੀ ਦੀ ਕਿੰਨੀ ਆ।
ਆ ਬਿਲਕੁਲ ਤਾਜ਼ੀਆਂ ਝੋਟੀਆਂ ਜੀ, ਕੋਈ ਦਸ ਦਿਨ ਦੀ ਪੰਦਰਾਂ ਦਿਨ ਦੀ ਸੂਈਆਂ ਨੂੰ ਹੋ ਗਿਆ। ਆਹ ਦੇਖੋ, ਹਾਂ,
ਥਣ ਵੇਖੋ ਭਾਜੀ,
ਚਵਾਈ ਵੀ ਬਹੁਤ ਪੋਲੀ ਤੇ ਮੋਟੀ ਜੇ,
ਜੈਡ ਬਲੈਕ ਝੋਟੀ, ਬਿਲਕੁਲ ਜੈਡ ਬਲੈਕ।
ਥਣ ਵੇਖੋ ਕਿੱਦਾਂ ਵਧੀਆ ਲੱਗਾ।
ਜੈਡ ਬਲੈਕ ਜੀ। ਚਵਾਈ ਬਹੁਤ ਪੋਲੀ ਤੇ ਮੋਟੀ ਜੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਹੈ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਲਿਆਓ। ਵਾਹ, ਠੀਕ ਹੈ।
ਕੱਦ ਕੁੱਦ ਬਹੁਤ ਭਾਜੀ।
ਹਾਂਜੀ
ਭਾਜੀ ਮੁੱਲ ਤੇ ਲੱਖ ਕਰਦੇ ਆ, ਪਚਾਨਵੇਂ ਦੀ ਦੇ ਦਾਂਗੇ।
ਹਾਂਜੀ, ਠੀਕ ਆ।
ਹਾਂਜੀ,
ਚਲੋ ਜਾਣ ਦਿਓ।
ਬਾਨਵੇਂ ਦੀ ਦੇ ਦਾਂਗੇ।
ਬਾਨਵੇਂ ਹਜ਼ਾਰ ਦੀ ਚੱਲਣ ਦਿਓ। ਲਓ ਜੀ, ਬਾਨਵੇਂ ਹਜ਼ਾਰ। ਸੋਹਣੀ ਝੋਟੀ ਵੇਖੋ, ਝੋਟੀ ਵੇਖੋ ਕਿੱਡੀ ਕੈਮ ਆ।
ਕੱਦ ਕੁੱਦ ਬਹੁਤ ਬੜੀ ਜੁੜੀ ਝੋਟੀ ਭਾਜੀ।
ਬਸ ਠੀਕ ਠੀਕ।
ਥਣ ਵੇਖ ਲਓ ਭਾਜੀ ਕਿੱਦਾਂ ਵਧੀਆ ਲੱਗਾ।
ਨਹੀਂ, ਥਣ ਬਹੁਤ ਸੋਹਣਾ ਲੱਗਾ ਜੀ। ਹਾਂ ਠੀਕ। ਹਾਂਜੀ, ਆ ਜਾਓ ਇੱਧਰ। ਇਹ ਵੀ ਪਹਿਲਾ ਸੂਆ ਜੀ?
ਭਾਜੀ, ਦੋਂਦੀ ਝੋਟੀ ਜੇ, ਗਿਆਰਾਂ ਕਿਲੋ ਦੁੱਧ ਤਿਆਰ ਜੇ, ਮੈਲਾ ਤੇ ਲੱਗੀ ਜੇ,
ਅੱਛਾ, ਦੋ ਦੰਦ, ਗਿਆਰਾਂ ਕਿਲੋ ਤਿਆਰ ਆ ਜੀ, ਮੈਲੇ ਲੱਗੀ ਆ।
ਮਗਰ ਕੱਟੀ ਜੇ, ਮਗਰ ਕੱਟੀ ਜੇ।
ਤੇ ਕੱਦ ਵੇਖੋ ਝੋਟੀ ਕਿੱਡਾ, ਮਗਰ ਕੱਟੀ ਆ।
ਚਵਾਈ ਬਹੁਤ ਪੋਲੀ ਤੇ ਮੋਟੀ ਜੇ।
ਠੀਕ ਆ, ਇਹ ਵੀ ਖੋਲੋ ਜੀ।
ਹਾਂਜੀ
ਚਵਾਪ ਸਮਾਂ ਬਿਲਕੁਲ ਪੋਲਾ ਆ।
ਹਾਂਜੀ।
ਬੜੇ ਇਲਾਕੇ ਚੰਗੇ ਕਿਹੜੇ ਕਿਹੜੇ ਇਲਾਕੇ ਲੈ ਕੇ ਨੇ?
ਉਹ ਭਾਜੀ ਦੂਰ ਦੂਰ ਜਾਣਾ ਪੈਂਦਾ ਫਿਰ ਤੁਰ ਕੇ।
ਹਿਸਾਰ ਦੀਆਂ ਭਾਜੀ ਯਾਰ,
ਦੂਰ ਤੋਂ ਹੈ ਜੀ।
ਹਾਂਜੀ
ਠੀਕ ਆ। ਹਾਂ ਹਾਂਜੀ, ਹਿਸਾਰ ਤੋਂ ਹੈ ਜੀ।
ਅੱਜ ਹਿਸਾਰ ਦਾ ਮਾਰਿਆ ਮਾਰ ਹਿਸਾਰ ਤੋਂ ਲਿਆਂਦੀ ਯਾਰ।
ਹਾਂਜੀ। ਚਵਾਈ ਬਹੁਤ ਪੋਲੀ ਤੇ ਮੋਟੀ, ਖਾਣ ਭਾਜੀ ਬਹੁਤ ਵਧੀਆ ਬਣਾਈ।
ਆ ਗੇੜੇ ਚਲੋ ਗੇੜੇ ਗੂੜੇ ਕੱਢਣੇ ਪੈਂਦੇ, ਫੇਰ ਹੀ ਮਿਲਦੇ ਆ ਜੀ ਇਹ, ਹਨਾ।
ਵੇਖੋ ਭਾਜੀ, ਮੈਲੇ ਲੱਗੀ, ਵੇਖੋ ਲੇਵਾ ਲੂਆ ਕਿੱਦਾਂ ਬਣਿਆ।
ਹਾਂ, ਨਹੀਂ, ਪੂਰੀ ਨਰੋਈ ਝੋਟੀ ਆ ਜੀ।
ਹਾਂਜੀ ਹਾਂਜੀ। ਬਹੁਤ ਨਿੱਗਰ ਨੁੱਗਰ ਭਾਜੀ, ਬਹੁਤ ਕੱਦ ਕੁੱਦ ਬਹੁਤ ਉੱਚਾ ਜੀ, ਛੋਟੀ ਨਹੀਂ ਹੈ ਕੋਈ।
ਠੀਕ ਆ। ਨਹੀਂ, ਠੀਕ ਆ, ਠੀਕ।
ਦੋ ਦੰਦ ਜੀ ਭਾਜੀ, ਮਗਰ ਕੱਟੀ ਜੇ।
ਚਲੋ
ਚਵਾਈ ਬਹੁਤ ਪੋਲੀ ਤੇ ਮੋਟੀ।
ਹਾਂਜੀ।
ਭਾਜੀ ਮੁੱਲ ਤੇ ਇੱਕ ਵੀਹ ਕਰਦੇ ਆ, ਇੱਕ ਪੰਦਰਾਂ ਦੇ ਦਾਂਗੇ।
ਹੂੰ ਇੱਕ ਪੰਦਰਾਂ,
ਹਾਂਜੀ, ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਦੀ ਝੋਟੀ ਕਰ ਦੇਣਗੇ ਮੌਕੇ ਤੇ, ਹੋਰ ਥੋੜਾ ਮਾਨਤਾਨ ਕਰ ਦੇਣਗੇ।
ਹਾਂਜੀ, ਬਾਕੀ ਮਾਨ ਕਰਦੇ ਕਰ ਦਾਂਗੇ, ਦੋ ਹਜ਼ਾਰ ਹੋਰ ਛੱਡ ਦਾਂਗੇ, ਇੱਕ ਅੱਠ ਦੀ।
ਇਹ ਕੱਟ ਦੀ। ਚਲੋ ਜਾਣ ਦਿਓ।
ਪਰ ਝੋਟੀ ਭਾਈ ਦੁੱਧ ਬਾਰਾਂ ਕਿਲੋ ਭਰੇ,
ਠੀਕ ਹੈ, ਬਿਲਕੁਲ।
ਬਾਰਾਂ ਕਿਲੋ ਭਾਜੀ ਦੇਗੀ, ਬਾਕੀ ਪਰਮਾਤਮਾ ਜੀ ਦਾ ਸੇਵਾ ਤੇ ਬਾਕੀ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਆਹ ਹੈ ਜੀ?
ਇਹ ਭਾਜੀ ਦੋਂਦੀ ਜੇ।
ਅੱਛਾ, ਦੋ ਦੰਦ,
ਹਾਂਜੀ,
ਦੁੱਧ ਦੇ ਥੱਲੇ ਵੀ ਬਾਰਾਂ ਕਿਲੋ ਲਾਗੇ ਹੈਗਾ ਜੀ।
ਬਾਰਾਂ ਕਿਲੋ ਦੁੱਧ ਆ ਜੀ ਥੱਲੇ ਵੀ, ਦੋ ਦੰਦ ਝੋਟੀ ਆ। ਤੇ ਕੱਦ ਸਾਰੇ ਝੋਟੀਆਂ ਵੱਡੀਆਂ, ਇੱਕੋ ਜਿਹੇ ਕੱਦ ਕਾਠ ਆ, ਦੇਖੋ।
ਚਵਾਈ ਚੋਈ ਬਹੁਤ ਪੋਲੀ ਮੋਟੀ,
ਠੀਕ ਆ। ਆ ਜਾਓ ਜੀ, ਆ ਜਾਓ, ਲਿਆਓ, ਲੈ ਜਾਓ।
ਸੀਸ ਲੱਗ ਬਹੁਤ ਠੰਡੀ ਠੰਡੀ ਬਹੁਤ ਜ਼ਿਆਦਾ ਜੀ।
ਠੀਕ ਆ।
ਹਾਂਜੀ, ਦੇਖੋ ਵੱਡੇ ਕੱਦ ਦੀ।
ਨਹੀਂ, ਵ- ਵੱਡੀ ਝੋਟੀ ਹੈ।
ਹਾਂਜੀ, ਨਖੇਰ ਨਖੂਰ ਬਹੁਤ ਜ਼ਿਆਦਾ, ਵੇਖੋ ਥਾਂ ਤੇ ਵਿਰਲ ਕਿੰਨੀ ਜੇ।
ਚਲੋ ਹਾਂਜੀ,
ਭਾਜੀ ਮੁੱਲ ਤੇ ਇੱਕ ਦਸ ਕਰਦੇ ਆ, ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ,
ਹਾਂਜੀ, ਇੱਕ ਦੋ ਦੀ ਦੇ ਦਾਂਗੇ।
ਇੱਕ ਦੋ ਦੀ। ਚਲੋ ਠੀਕ ਆ। ਤੇ ਆਹ ਹੈ ਜੀ?
ਇਹ ਭਾਜੀ ਦੋਂਦੀ ਜੇ।
ਦੋ ਦੰਦ।
ਹਾਂਜੀ, ਦਸ ਕਿਲੋ ਦੁੱਧ ਤਿਆਰ ਜੇ।
ਹਾਂਜੀ, ਦਸ ਕਿਲੋ ਤਿਆਰ ਹੈ ਜੀ।
ਵੇਖੋ ਕੱਦ ਕਿੱਡਾ, ਚਵਾਈ ਬੜੀ ਮੋਟੀ ਪੋਟੀ,
ਵੱਡੀ ਝੋਟੀ ਜੇ, ਮਗਰ ਕੱਟੀ।
ਠੀਕ ਹੈ, ਤੋਰੋ ਇਹਨੂੰ ਵੀ।
ਪੰਜ ਪੰਜ ਸਾਲ ਦਾ ਨਿਆਣੇ ਝੋਲੇ।
ਬਸ ਠੀਕ
ਬਹੁਤ ਥਣ ਨੂੰ ਬਹੁਤ ਵਧੀਆ ਬਣਾਉਂਦੀ ਜੇ।
ਆ ਦੇਖੋ, ਬਸ ਠੀਕ ਆ। ਆ ਜਾਓ ਜੀ, ਲੈ ਚਲੋ।
ਬਹੁਤ ਵੱਡੀ ਝੋਟੀ ਵੇਖੋ, ਪੀਣੀ ਸਪੂਨੀ ਬਹੁਤ ਜ਼ਿਆਦਾ ਜੇ।
ਚਲੋ ਨਹੀਂ, ਵੱ- ਵੱਡੀ ਝੋਟੀ। ਠੀਕ, ਲਾਸਟ ਵੀ ਦੀ।
ਹਾਂਜੀ, ਬੁਲਾ
ਬੋਲੋ।
ਇੱਕ ਉਹ ਪਾ ਲਈ, ਟੋਕਰੀ ਪਾ ਲਈ।
ਨਹੀਂ ਬਾਅਦ ਚ।
ਹਾਂਜੀ।
ਭਾਜੀ, ਮੁੱਲ ਤੇ ਇੱਕ ਪੰਜ ਕਰਦੇ ਆ, ਲੱਖ ਦੀ ਦੇ ਦਾਂਗੇ, ਪਚਾਨਵੇਂ ਦੀ ਦੇ ਦਾਂਗੇ, ਤਰਿਆਨਵੇਂ ਦੀ ਦੇ ਦਾਂਗੇ, ਨੱਬੇ ਤੇ ਕਸਰ ਲੱਗ ਲਈ ਜੇ।
ਹੂੰ। ਪਚਾਨਵੇਂ ਹਜ਼ਾਰ ਦੀ, ਨੱਬੇ ਹਜ਼ਾਰ ਦੀ। ਜਾਣ ਦਿਓ। ਚਲੋ ਲਾਸਟ ਪੀਸ ਹੀ ਆ, ਜਾਣ ਦਿਓ।
ਚਲੋ ਜਾਣ ਦਿਓ ਭਾਜੀ। ਹਾਂ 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 ਤੁਹਾਨੂੰ
ਬਸ ਆਹੀ ਹੈ ਜੀ।
ਇੱਕ ਨੰਬਰ ਹੈ ਝੋਟੀ ਤੇ।
ਰਹਿਣ ਤੋਂ ਬਾਅਦ 'ਚ ਪਾ ਲਾਂਗੇ। ਹਾਂ
ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ ਜੀ, ਸੋਹਣੇ ਝੋਟੀਆਂ, ਵੱਡੀਆਂ ਝੋਟੀਆਂ। ਬਾਕੀ ਆਓ ਮੇਰੇ ਵੀਰ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਫੜੋ ਭਾਜੀ।
ਬਿਲਕੁਲ ਜੀ, ਬਿਲਕੁਲ
ਬਲਕਿ ਲਾਮਾ ਲੂਮੀ ਵਾਲਾ ਭਾਜੀ ਕੰਮ ਨਹੀਂ, ਬੰਦਾ ਚੰਗਾ ਨਹੀਂ ਲੱਗਦਾ।
ਬਿਲਕੁਲ।
ਹਾਂਜੀ ਹਾਂਜੀ।
ਬੋਲੋ ਨੰਬਰ।
ਨੜਿਨਵੇਂ ਇੱਕ ਸੌ ਉਣਾਹਠ ਬਿਆਸੀ ਪੰਜ ਸੌ ਅਠਾਨਵੇਂ, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।